ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਨਹਾ ਲਈ ਜੀ ਮੈਂ, ਕੰਮ ਕਾਰ ਆਪਣੇ ਸਾਰੇ ਖਤਮ ਹੋ ਗਏ। ਬਾਹਰ ਧੁੱਪ ਪੂਰੀ ਆ, ਦਿਖ ਨਹੀਂ ਰਿਹਾ ਕਿਉਂਕਿ ਧੁੱਪ ਬਹੁਤ ਜ਼ਿਆਦਾ ਏ ਤੇ ਹਵਾ ਵੀ ਬਹੁਤ ਸੋਹਣੀ ਚੱਲੀ ਜਾਂਦੀ ਆ। ਦੇਖੋ ਦਰਖਤ ਹਿੱਲ ਰਹੇ ਆ ਨਾ, ਹਵਾ ਵੀ ਬਹੁਤ ਸੋਹਣੀ ਚੱਲੀ ਜਾਂਦੀ ਆ ਤੇ ਸੇਕ ਵੀ ਬਹੁਤ ਜ਼ਿਆਦਾ ਗਰਮ ਸੇਕ ਮਾਰ ਰਿਹਾ। ਪੱਖਾ ਕਰਦੀ ਆ ਆਪਾਂ ਉਸ ਦਾ ਬੰਦ। ਅੰਦਰ ਆਪਣੇ ਸਾਰੇ ਕੰਮ ਕਾਰ ਨਿਬੜ ਗਏ ਸੀਗੇ। ਕਿਚਨ ਵਗੈਰਾ ਅੱਜ ਫੇਰ ਮੈਂ ਥੋੜ੍ਹੀ ਜਿਹੀ ਸਾਫ਼ ਕਰੀ ਆ, ਨਹੀਂ ਤਾਂ ਮੈਂ ਹੁਣ ਕਰਦੀ ਨਹੀਂ ਸੀਗੀ। ਤੇ ਇੱਧਰ ਵੀ ਆਪਣਾ ਸਾਰੇ ਕੰਮ ਨਿਬੜ ਗਏ, ਇੱਧਰ ਵੀ ਆਪਣਾ ਸਾਰੀ ਸਫਾਈ ਹੋਈ ਹੋਈ ਆ। ਡਰਾਇੰਗ ਰੂਮ ਵੀ ਸਾਫ਼ ਆ, ਪੋਚੇ ਪੂਚੇ ਸਾਰੇ ਲਾਤੇ ਸੀ। ਅਭੀ ਸਹਿਜ ਹੋਣੀ ਨਹਾ ਲਏ ਸੀਗੇ, ਹੁਣ ਮੰਮੀ ਪਈ ਅੰਦਰ, ਅਭੀ ਜੋਤ ਨਹਾ ਲਿਆ, ਸਹਿਜ ਵੀ ਨਹਾ ਕੇ ਬੈਠੀ ਆ, ਫੋਨ ਲਈ ਬੈਠੇ ਆ, ਲਾਈਟ ਚਲੇ ਗਈ। ਤੇ ਮੈਂ ਤਾਂ ਜੀ ਕਰਦਾ ਮੈਂ ਬਾਹਰ ਹੀ ਬੈਠ ਜਾਵਾਂ, ਥੋੜ੍ਹਾ ਕੁ ਟਾਈਮ ਗੱਲਾਂ ਬਾਤਾਂ ਕਰਦੇ ਆ। ਪੱਖਾ ਚਲਾ ਕੇ ਇੱਥੇ ਬੈਠ ਗਏ, ਨਾਲੇ ਬਾਹਰ ਸੁਣ ਜਾਣਗੇ, ਅੰਦਰ ਤਾਂ ਹਨੇਰ ਕੁੱਪ ਜਿਹਾ ਹੋਇਆ ਪਿਆ। ਵੈਸੇ ਸਾਡੇ ਪਿੱਛੇ ਵੀ ਜਗ੍ਹਾ ਰੱਖੀ ਹੋਈ ਆ, ਪਰ ਉੱਧਰ ਕੱਟੇ ਅਸੀਂ ਗੇਟ ਖੋਲ੍ਹਦੇ ਆ, 5-5 ਫੁੱਟ ਜਗ੍ਹਾ ਰੱਖੀ ਹੋਈ ਆ ਨਾ। ਤੇ ਬਸ ਹੁਣ ਆਪਣਾ ਕਿ ਮੈਂ ਜਿੱਦਣ ਦੀ ਮੈਂ ਆਈ ਸੀ ਉੱਦਣ ਦੀ ਸਿਰ ਨਹਾਈ ਹੋਈ ਸੀਗੀ, ਫਿਰ ਮੈਂ ਕਿਹਾ ਚੱਲ ਅੱਜ ਨਹਾਉਣੀ ਆ ਸਿਰ। ਤੇ ਬਾਕੀ ਜੀ ਸ਼ਾਇਦ ਹੁਣ ਕੱਲ੍ਹ ਵਾਲੀਆਂ ਭਾਬੀ ਤੇ ਭਤੀਜੀ ਕੱਲ੍ਹ, ਉਹ ਅੱਜ ਗਈ ਨਹੀਂ ਹੈਗੀ, ਸ਼ਾਇਦ ਕੱਲ੍ਹ ਕੁੱਲ ਜਾਂ ਪਰਸੋਂ ਨੂੰ ਜਾਊਗੀ, ਤਾਂ ਕਰਕੇ ਉਹ ਵੀ ਆਉਣਗੀਆਂ, ਕਹਿੰਦੀਆਂ ਸੀਗੇ ਅਸੀਂ ਆਉਂਦੇ ਹਾਂ ਵੀ ਭੂਆ ਥੋੜ੍ਹੇ ਕੁ ਟਾਈਮ ਤੱਕ। ਤੇ ਬਾਕੀ ਧੁੱਪ ਤਾਂ ਬਹੁਤ ਜ਼ਿਆਦਾ ਏ, ਇੱਧਰੋਂ ਦਿਖ ਨਹੀਂ ਰਹੀ ਹੈਗੀ। ਹਾਂ, ਹੁਣ ਦੇਖੋ, ਦੇਖੋ ਧੁੱਪ ਤਾਂ ਬਹੁਤ ਜ਼ਿਆਦਾ ਏ, ਪਰ ਹਵਾ ਚੱਲਦੀ ਅੱਜ, ਥੋੜ੍ਹੀ ਥੋੜ੍ਹੀ ਹਵਾ ਚੱਲੀ ਜਾਂਦੀ ਆ। ਤੇ ਕੱਲ੍ਹ ਮੈਨੂੰ ਮੇਰੇ ਇੱਕ ਆਂਟੀ ਨੇ ਨਾ, ਉਹਨਾਂ ਦਾ ਫੋਨ ਆਇਆ ਸੀਗਾ ਵੀ ਆ ਜੀ, ਵੀ ਮੈਂ ਜਾਣਾ ਸੀਗਾ, ਫਿਰ ਉਹ ਗਏ ਹੋਏ ਸੀਗੇ ਖਮਾਣੋ। ਫਿਰ ਕੱਲ੍ਹ ਮੈਂ ਉਹਨਾਂ ਨੂੰ ਫੋਨ ਕੀਤਾ ਨਾ, ਕੱਲ੍ਹ ਉਹਨਾਂ ਦਾ ਫੋਨ ਆਇਆ ਵੀ ਅੱਜ ਆ ਜਿਓ, ਵੀ ਮੈਂ ਕੰਮ ਕਾਰ ਕਰਕੇ ਫ੍ਰੀ ਹੋ ਗਈ, ਵੀ ਤੁਸੀਂ ਆ ਜਿਓ। ਫਿਰ ਜਾਨੂੰ ਭਾਬੀ ਹੋਣੀ ਆ ਗਈਆਂ, ਫਿਰ ਮੇਰਾ ਜਾਣਾ ਕੈਂਸਲ ਹੋ ਗਿਆ। ਅੱਜ ਕੰਮ ਕਾਰ ਲੇਟ ਨਿਬੜੇ ਨੇ। ਹੁਣ ਦੇਖਾਂਗੇ ਜੇ ਟਾਈਮ ਲੱਗਿਆ, ਜੇ ਮੈਂ ਉਰੀ ਰਹੀ ਇੱਕ ਦੋ ਦਿਨ, ਫਿਰ ਵਿੱਚ ਨੂੰ ਜਾ ਕੇ ਆਉਂਗੀ, ਨਹੀਂ ਤਾਂ ਫਿਰ ਜਦ ਮੈਂ ਗਾਹਾਂ ਵਾਲੇ ਗੇੜੇ ਆਉਂਗੀ ਉਦੋਂ ਜਾ ਕੇ ਆਉਂਗੀ, ਹੈ ਨਾ। ਤੇ ਬਾਹਰ ਗਰਮ ਹਵਾ ਮਾਰਦੀ ਆ, ਪਰ ਵਾਲ 1 ਮਿੰਟ 'ਚ ਸੁੱਕ ਗਏ। ਹਲੇ ਹੁਣ ਨਹਾ ਕੇ ਆਈ ਸੀਗੀ, 1 ਮਿੰਟ 'ਚ ਵਾਲ ਥੋੜ੍ਹੇ ਥੋੜ੍ਹੇ ਗਿੱਲੇ ਰਹਿ ਗਏ, ਬਸ ਸੁੱਕ ਗਏ। ਬਣਾਈ ਸੀਗੀ ਅਸੀਂ ਦਾਲ, ਰੋਟੀ ਪਾਣੀ ਅਸੀਂ ਖਾ ਲਿਆ ਸੀਗਾ, ਦਾਲ ਬਣਾਈ ਸੀਗੀ। ਭਾਈ ਸ਼ਾਇਦ ਮੇਰਾ ਅੱਜ ਫਿਰ ਮੈਚ ਤੇ ਹੀ ਗਿਆ, ਡੈਡੀ ਕੰਮ ਤੇ, ਤੇ ਭਾਈ ਮੇਰਾ ਮੈਚ ਤੇ।
ਤੇ ਚਲੋ ਜੀ, ਜਦ ਭਾਬੀ ਹੋਣੀ ਆ ਜਾਣਗੀਆਂ ਫਿਰ ਤੁਹਾਨੂੰ ਉਹਨਾਂ ਨਾਲ ਮਿਲਾਉਂਗੀ। ਉਹਨਾਂ ਦੇ ਆਇਆਂ ਤੇ ਫਿਰ ਕਰਦੇ ਆ ਗੱਲਾਂ ਬਾਤਾਂ, ਬੈਠੂਗੀਆਂ ਅਸੀਂ, ਗੱਲਾਂ ਬਾਤਾਂ ਕਰੂੰਗੀਆਂ। ਸ਼ਾਮ ਨੂੰ ਸ਼ਾਇਦ ਮੰਮੀ ਹੁਣ ਕੋਈ ਹੋਰ ਸਬਜ਼ੀ ਬਣਾਊਗੀ, ਸ਼ਾਇਦ ਕਰੇਲੇ ਕਹਿ ਰਹੀ ਆ। ਬਾਕੀ ਮੈਂ ਤਾਂ ਨਹੀਂ ਬਣਾਉਂਦੀ ਹੈਗੀ, ਮੰਮੀ ਉਹ ਬਣਾਊਗੀ, ਕਿਉਂਕਿ ਫਿਰ ਇਹਨਾਂ ਨੂੰ ਮਿਰਚ, ਨੂਣ ਮਿਰਚ ਮੇਰਾ ਜ਼ਿਆਦਾ ਲੱਗਦਾ ਸਬਜ਼ੀ 'ਚ, ਤੇ ਤਾਂ ਕਰਕੇ। ਚਲੋ ਜੀ, ਹੁਣ ਤੁਹਾਨੂੰ ਫੇਰ ਮਿਲਦੇ ਆ। ਹੁਣ ਮੈਂ ਵਾਲ ਸੁਕਾ ਲਵਾਂ, ਫੇਰ ਮਿਲਦੇ ਆ ਤੁਹਾਨੂੰ। ਵੇਟ ਕਰਦੇ ਸੀ, ਆ ਗਈ ਭਾਬੀ। ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਓਏ ਓ ਗੁਗਲੂ, ਓ ਗੁੱਲੂ ਮੁੱਲੂ, ਓ ਗੁੱਲੂ ਮੁੱਲੀਏ, ਤੂੰ ਰੋਂਦੀ ਸੀਗੀ? ਇਹ ਬਿੱਟੂ ਬਿੱਟੂ।
ਉਹਦੇ ਨਾਨੀ ਬੋਲਦੀ।
ਤੁਸੀਂ ਨਹਾਉਂਦੇ ਸੀ?
ਨਾਨੀ ਬੋਲਦੀ।
ਨਹਾਉਂਦੇ ਸੀ ਤੁਸੀਂ? ਤੁਸੀਂ ਨਹਾਉਂਦੇ ਸੀ? ਲਵਲੀ ਆਉਂਦੀ ਆ। ਚੱਲ ਅੰਦਰ ਚੱਲ, ਚੱਲ ਚੱਲ, ਲਾਈਟ ਭੱਜ ਗਈ। ਨਮਸਤੇ।
ਨਮਸਤੇ ਜੀ।
ਲੋ ਜੀ, ਆਏ ਹੈਗੀ ਮੇਰੀ ਭਤੀਜੀ। ਪਰ ਅਸੀਂ ਥੋੜਾ ਬਹੁਤੀ ਛੋਟ ਵਡਿਆਈ ਆ ਸਾਡੀ। ਆ ਕੀ ਚੱਕ ਕੇ ਲੈ ਗਈ? ਕੜੀ, ਕੜੀ ਵੀ ਲੈ ਗਈ, ਭੁੱਲ ਆਈ। ਆਹ ਜਿਹੜੀ ਛੋਟੀ ਜਿਹੀ ਕੁੜੀ ਆ, ਉਹ ਮੇਰੀ ਇੱਕ ਹੋਰ ਭਤੀਜੀ ਆ ਉਹਦੀ, ਉਹ ਚਲੇ ਗਈ। ਉਹ ਜਿੱਦਣ ਮੈਂ ਆਈ ਆ, ਮੇਰੇ ਆਉਂਦੀ ਸਾਰ ਉਹ ਚਲੇ ਗਈ। ਆ ਲਾਈਟ ਹੈ ਨੀ? ਇਹ ਕਾਹਦਾ ਹੋਊਗੀ ਲਾਈਟ? ਆ ਹੈਗੀ ਆ ਸਾਡੀ ਪੱਪੂ ਦੀ ਕੁੜੀ, ਪੱਪੂ ਦੀ ਕੁੜੀ। ਕੀ ਨਾਮ ਆ ਤੇਰਾ, ਦੱਸ? ਹੈ?
ਸੀਰਤ।
ਹੈ?
ਸੀਰਤ।
ਸੀਰਤ। ਇਹਦਾ ਉਰੇ ਦੀਦਾ ਲੱਗਦਾ, ਇਹਦਾ ਦੀਦਾ ਆਪਣੀ ਨਾਨੀ ਕੋਲ ਨਹੀਂ ਲੱਗਦਾ, ਇਹਦਾ ਆਹ ਨਾਨੀ ਕੋਲ ਲੱਗਦਾ ਹੈ। ਇਹਦੇ ਕੋਲ ਰਹਿੰਦੀ ਆ ਇਹ, ਹਨਾ? ਤੂੰ ਸਵੇਰ ਦੀ ਕਹਿੰਦੀ ਇਹਨਾਂ ਨੂੰ ਵੀ ਚਲੋ ਚੱਲੀਏ, ਹਨਾ? ਜੀ ਲੱਗ ਗਿਆ ਸੀ ਪੁੱਤ ਤੇਰਾ ਉਰੇ?
8 ਵਜੇ ਕਹਿੰਦੀ ਮਾਤਾ ਜੀ।
ਸੋਨਾ ਰਹਿ ਗਈ ਹੈ ਨਾ। ਹੁਣ ਤਾਂ ਉਹ
ਕੰਮ ਕਰ ਲਈਏ, ਕਹਿੰਦੀ ਚੱਲੀਏ ਕਹਿੰਦੀ।
ਚਲੋ ਜੀ, ਹੁਣ ਅਸੀਂ ਬੈਠੀਏ, ਗੱਲਾਂ ਬਾਤਾਂ ਕਰੀਏ।
ਇੱਥੇ ਲੱਗੇ ਸੀਗੇ ਅਸੀਂ ਚਾਹ ਪੀਣ, ਸਮੋਸੇ ਖਾਣ। ਮੇਰੇ ਮਾਸੀ ਆਏ ਸੀਗੇ, ਉਹੀ ਲੈ ਕੇ ਆਏ ਸੀਗੇ। ਫਿਰ ਮੈਂ ਕਿਹਾ ਚਲੋ ਸਾਰੇ ਜਾਣਿਆਂ ਲਈ, ਫਿਰ ਮਾਸੀ ਦਾ ਫੋਨ ਆ ਗਿਆ ਸੀਗਾ, ਮੈਂ ਕਿਹਾ ਵੀ ਸਾਰੇ ਜਾਣਿਆਂ ਲਈ ਲੈ ਆਇਓ ਹੈ ਨਾ, ਵੀ ਆਪਾਂ ਬੈਠ ਕੇ ਨਾਲੇ ਗੱਪਾਂ ਸ਼ੱਪਾਂ ਮਾਰਾਂਗੇ, ਨਾਲੇ ਆਪਣਾ ਸਮੋਸਾ ਪਾਰਟੀ ਕਰਾਂਗੇ। ਆ ਜਾਓ ਜੀ, ਤੁਸੀਂ ਵੀ ਖਾ ਲਓ ਸਾਰੇ ਜਾਣੇ ਚਾਹ ਗਰਮ ਗਰਮ ਤੇ ਨਾਲ ਗਰਮ ਗਰਮ, ਬਹੁਤ ਗਰਮ ਗਰਮ ਸਮੋਸੇ।
ਹਾਂਜੀ, ਇੱਥੇ ਚੱਲ ਰਹੀ ਆ ਸਮੋਸਾ ਪਾਰਟੀ। ਸਮੋਸਾ ਪਾਰਟੀ ਇਹ ਹੁੰਦੀ ਹੈ, ਮਾਸੀ ਹੋਣੀ ਆਉਂਦੇ ਹੁੰਦੇ, ਉਹ ਆਪੇ ਲੈ ਕੇ ਆਉਂਦੇ ਹੁੰਦੇ ਨੇ, ਆਪੇ ਲੈ ਕੇ ਆਉਂਦੇ ਨੇ। ਮਿਲੋ ਬਈ ਮੇਰੇ ਮਾਸੀ ਦੇ ਮੁੰਡੇ ਨੂੰ। ਹੈਲੋ।
ਹੈਲੋ।
ਮੇਰੇ ਮਾਮੇ ਦੇ ਮੁੰਡੇ ਨੂੰ, ਇਹ ਵੀ ਗਿਆ ਹੋਇਆ ਸੀ ਇਹਨਾਂ ਕੋਲ। ਸਹਿਜ। ਹੈਲੋ। ਅਵੀਜੋਤ ਲੱਗਿਆ ਹੋਇਆ ਸਮੋਸਾ ਪਾਰਟੀ ਕਰਨ। ਚਲੋ ਜੀ, ਹੁਣ ਅਸੀਂ ਉੱਧਰ ਜਾਂਦੇ ਆ, ਉੱਧਰ ਕਰਦੇ ਆ ਸਮੋਸਾ ਪਾਰਟੀ। ਉੱਧਰ ਬੈਠੀ ਆ, ਉੱਧਰ ਬੈਠੀ ਆ ਮੇਰੀ ਭੁੱਚਰ ਮਾਸੀ, ਮੇਰੀ ਭੁੱਚਰ ਮਾਸੀ, ਮੇਰੀ ਭੁੱਚਰ ਮਾਸੀ ਐਨ ਸਜ ਧਜ ਕੇ ਫਿਰ ਵੀਡੀਓ ਬਣਾਉਂਦੀ ਲੋਟ ਜਿਹੀ ਹੋ ਕੇ। ਮਾਸੀ, ਬੁਲਾ ਦੇ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਹੈਲੋ ਗਾਇਸ, ਇੱਧਰ ਬੈਠੀ ਆ ਲਵਲੀ, ਇੱਧਰ ਬੈਠੀ ਆ ਸਿੰਮੂ। ਹੁਣ ਅਸੀਂ ਕਰੂੰਗੇ ਆਪਣੀ ਸਮੋਸਾ ਪਾਰਟੀ। ਇਹ ਮੇਰੀ ਮਾਸੀ ਵਿਚਾਰੀ ਨਾ, ਤੁਹਾਨੂੰ ਪਹਿਲਾਂ ਵੀ ਪਤਾ ਹੀ ਆ ਵੀ ਇਹ ਜਦ ਆਉਂਦੀ ਆ ਆਪਣਾ ਖਾਣ ਪੀਣ ਵਾਲਾ ਸਮਾਨ ਨਾਲ ਲੈ ਕੇ ਹੀ ਆਉਂਦੀ ਹੁੰਦੀ ਆ। ਮੇਰੇ ਕੋਲ ਵੀ ਜਾਂਦੀ ਆ ਜਦ ਵੀ, ਇਹਨੂੰ ਪਤਾ ਵੀ ਇਹਨੇ ਕੀ ਕੀ ਖਾਣਾ। ਹੁਣ ਵੀ ਮੈਨੂੰ ਪੁੱਛ ਕੇ ਸਮੋਸੇ ਫੇਰ ਵਿਚਾਰੀ ਲੈ ਕੇ ਆਈ ਆ। ਹੁਣ ਅਸੀਂ ਬੈਠ ਕੇ ਹੁਣ ਸਮੋਸਾ ਪਾਰਟੀ ਕਰੂੰਗੇ ਬਈ।
ਗਾਇਸ, ਭੈਣੇ ਸਮੋਸੇ ਖਾ ਲਓ।
ਹਾਂਜੀ, ਇੱਥੇ ਟਾਈਮ ਹੋ ਗਿਆ ਸੀਗਾ 9:30 ਵਜੇ ਦਾ ਅਤੇ ਮੰਮੀ ਲੱਗ ਗਈ ਸੀ ਮੇਰੀ ਰੋਟੀ ਬਣਾਉਣ, ਮੈਂ ਲੱਗ ਗਈ ਸੀਗੀ ਭਾਂਡੇ ਮਾਂਜਣ, ਕਿਉਂਕਿ ਵਿੱਚ ਹੁਣ ਤੁਹਾਨੂੰ ਪਤਾ ਹੀ ਇੱਕ ਤਾਂ ਗਰਮੀ ਦਾ ਮੌਸਮ ਆ ਹੈ ਨਾ, ਗਲਾਸ ਗਲੂਸ ਕਾਫੀ ਜ਼ਿਆਦਾ ਹੋ ਜਾਂਦੇ ਨੇ, ਬਾਰ ਬਾਰ ਪਾਣੀ ਵਗੈਰਾ ਪੀ ਹੋ ਜਾਂਦਾ। ਅਤੇ ਫਿਰ ਉਦੋਂ ਨਹੀਂ ਸੀਗੇ ਮਾਂਜੇ, ਅਸੀਂ ਚਾਹ ਪਾਣੀ ਪੀਤਾ ਸੀਗਾ ਜਦੋਂ ਇਕੱਠੇ ਬੈਠੇ ਸੀਗੇ, ਗੱਲਾਂ ਬਾਤਾਂ ਲੱਗੇ ਹੋਏ ਸੀ ਕਰਨ। ਅਤੇ ਫਿਰ ਮੇਰੀ ਭਤੀਜੀ ਹੋਣੀ ਚਲੇ ਗਏ ਸੀਗੇ ਸ਼ਾਮ ਜਿਹੇ ਨੂੰ, ਉਹ ਵੀ ਫਿਰ ਮਤਲਬ ਕਿ ਉਹਨਾਂ ਨੇ ਵੀ ਦਾਲ ਸਬਜ਼ੀ ਦਾ ਕਰਨਾ ਸੀਗਾ ਜਾ ਕੇ ਹੈ ਨਾ, ਉਹਨੇ ਜਾਣ ਦੀ ਤਿਆਰੀ ਕਰਨੀ ਸੀਗੀ ਕਿਉਂਕਿ ਜਾਣਾ ਸੀ ਉਹਨੇ। ਅਤੇ ਮਾਸੀ ਹੋਣੀ ਤਾਂ ਗਏ ਆ ਫਿਰ ਮੇਰੇ ਰਾਤ ਨੂੰ ਮੈਨੂੰ ਲੱਗਦਾ 9:30 ਵਜੇ ਗਏ ਨੇ, 9:30 ਵਜੇ ਤੱਕ ਬੈਠੇ ਰਹੇ ਨੇ, ਗੱਲਾਂ ਬਾਤਾਂ ਕੀਤੀਆਂ, ਪਰ ਰੋਟੀ ਵਗੈਰਾ ਨਹੀਂ ਖਾ ਕੇ ਗਏ ਕਿਉਂਕਿ ਸਮੋਸੇ ਵਗੈਰਾ ਖਾਧੇ ਹੋਏ ਸੀਗੇ। ਤਾਂ ਕਰਕੇ ਫਿਰ ਮਾਸੀ ਕਹਿੰਦੇ ਵੀ ਨਹੀਂ, ਕਹਿੰਦੇ ਮੈਂ ਜਾ ਕੇ ਹੀ ਬਣਾਉਂਗੀ, ਵੀ ਹੁਣ ਇੰਨੀ ਜਲਦੀ ਨਹੀਂ ਖਾਣੀ, ਕਿਉਂਕਿ ਮੇਰੇ ਮਾਸੀ ਹੋਣੀ ਵੈਸੇ ਵੀ ਰੋਟੀ ਨਾ ਬਹੁਤ ਲੇਟ ਖਾਂਦੇ ਨੇ ਰਾਤ ਨੂੰ, ਉਹ ਜਲਦੀ ਨਹੀਂ ਖਾਂਦੇ ਹੈਗੇ, ਮਤਲਬ ਕਿ ਸਵੇਰੇ ਵੀ ਉਹਨਾਂ ਨੇ ਲੇਟ ਖਾਣੀ ਹੁੰਦੀ ਆ ਅਤੇ ਰਾਤ ਨੂੰ ਵੀ ਲੇਟ ਖਾਂਦੇ ਨੇ ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਇੱਥੇ ਮੰਮੀ ਰੋਟੀ ਲੱਗ ਗਏ ਸੀਗੇ। ਇੱਥੇ ਅਭਿਜੋਤ ਮੈਨੂੰ ਗਲਾਸ ਲਿਆ ਲਿਆ ਕੇ ਫੜਾ ਰਿਹਾ ਸੀ, ਜਿੱਥੇ ਆਹ ਦਿਖਾ ਰਿਹਾ ਸੀਗਾ ਬੂਟ, ਕਹਿੰਦਾ ਮੰਮਾ ਪਾਪਾ, ਪਾਪਾ ਸੋਰੀ, ਕਹਿੰਦਾ ਮਾਮਾ ਬੂਟ ਲੈ ਕੇ ਆਏ ਨੇ ਨਵਾਂ ਮਾਮੂ। ਫਿਰ ਮੈਂ ਦੇਖ ਰਹੀ ਸੀ, ਮੈਂ ਕਿਹਾ ਨਹੀਂ ਪੁਰਾਣੇ ਨੇ, ਕਹਿੰਦਾ ਨਹੀਂ ਮੰਮਾ ਨਵੇਂ ਨੇ। ਮੈਂ ਕਿਹਾ ਅੱਛਾ। ਮੈਨੂੰ ਇਹ ਸੀਗਾ, ਮੈਂ ਕਿਹਾ ਗਰਾਊਂਡ 'ਚ ਵੀ ਮਤਲਬ ਕਿ ਮੈਚ ਲਾਉਣ ਜਾਂਦਾ ਵੀ ਸ਼ਾਇਦ ਲਿਫਾਫੇ 'ਚ ਪਾ ਕੇ ਲੈ ਆਇਆ ਹੋਵੇ, ਵੀ ਗਰਮੀ ਕਰਕੇ ਹੈ ਨਾ ਵੀ ਚੱਪਲ ਪਾ ਕੇ ਚਲੇ ਗਿਆ ਹੋਣਾ, ਵੀ ਚੱਲ ਲਿਫਾਫੇ 'ਚ ਪਾਏ ਹੋਣੇ ਆ। ਕਹਿੰਦਾ ਨਹੀਂ ਮੰਮਾ ਨਿਊ ਲਿਆਂਦੇ ਨੇ। ਫਿਰ ਉਸ ਤੋਂ ਬਾਅਦ ਮੰਮੀ ਇੱਥੇ ਰੋਟੀ ਬਣਾਉਣ ਰਹੇ ਸੀਗੇ, ਮੈਨੂੰ ਪੁੱਛ ਰਹੇ ਸੀ ਕਿ ਕਿੰਨੀ ਕੁ ਖਾਣੀ ਆ ਤੈਂ ਹੈ ਨਾ। ਮੈਂ ਕਿਹਾ ਵੀ ਮੈਨੂੰ ਜ਼ਿਆਦਾ ਭੁੱਖ ਨਹੀਂ, ਸਿਰਫ ਮੇਰੀ ਇੱਕ ਰੋਟੀ ਲਾ ਦਿਓ, ਜੇ ਮੇਰਾ ਮਨ ਕਰੂਗਾ ਨਾ ਮੈਂ ਖਾ ਲੂੰਗੀ, ਵੀ ਨਹੀਂ ਨਹੀਂ ਖਾਣੀ ਹੈਗੀ। ਇੱਥੇ ਨਾ ਸਾਡਾ ਕੂਲਰ ਹੋ ਗਿਆ ਸੀਗਾ ਬੰਦ, ਮਤਲਬ ਕਿ ਡੈਡੀ ਤਾਂ ਕਹਿੰਦੇ ਖਰਾਬ ਹੋ ਗਿਆ ਵੀ ਮੋਟਰ ਪਊਗੀ। ਖਰਾਬ ਕੀ ਹੋ ਗਿਆ, ਮੇਰੇ ਮੰਮੀ ਨੇ ਨਾ ਸਵਿੱਚ ਆਫ ਕਰਤੀ, ਉਹ ਯਾਦ ਰਿਹਾ ਨਹੀਂ ਹੈਗਾ ਵੀ ਸਵਿੱਚ ਔਨ ਕਰਨੀ ਆ ਕੂਲਰ ਦੇ ਉੱਤੋਂ, ਅਤੇ ਡੈਡੀ ਇੱਧਰ ਨੂੰ ਸੁੱਚ ਲਾ ਲਾ ਕੇ ਦੇਖੀ ਜਾਣ। ਮੈਨੂੰ ਇੰਨੀ ਟੈਨਸ਼ਨ ਪਈ ਪਈ ਵੀ ਹੁਣ ਕੀ ਕਰਾਂਗੇ, ਕਿਉਂਕਿ ਵੈਸੇ ਤਾਂ ਚਲੋ ਦੋ ਕੂਲਰ ਨੇ, ਪਰ ਫਿਰ ਵੀ ਦੋ ਕੂਲਰਾਂ ਦੇ ਨਾਲ, ਇੱਕ ਕੂਲਰ ਦੇ ਨਾਲ ਬੰਦਾ ਕਿੰਨੇ ਕੁ ਜਾਣੇ ਪੈ ਜਾਊਗਾ ਹੈ ਨਾ, ਇੰਨੀ ਤਾਂ ਗਰਮੀ ਆ। ਇੱਥੇ ਮੈਨੂੰ ਟੈਨਸ਼ਨ ਹੋਈ ਪਈ ਸੀ। ਅਭਿਜੋਤ ਕਹਿੰਦਾ ਪਾਪਾ, ਕਹਿੰਦਾ ਅਸੀਂ ਤਾਂ ਹੁਣ ਘਰ ਨੂੰ ਜਾਂਦੇ ਹਾਂ ਨੇ। ਇਹਦੇ ਪਾਪਾ ਕਹਿੰਦੇ ਨਾ ਨਾ, ਤੁਹਾਨੂੰ ਕਾਹਲੀ ਬਹੁਤ ਸੀਗੀ, ਹੁਣ ਤੁਸੀਂ ਚੁੱਪ ਕਰਕੇ ਇੱਥੇ ਹੀ ਰਹੋ, ਹੁਣ ਤੁਸੀਂ ਹਫ਼ਤਾ ਨਹੀਂ ਤੁਹਾਨੂੰ ਇੱਕ ਲੈ ਕੇ ਜਾਣਾ, ਤੁਸੀਂ ਇੱਥੇ ਹੀ ਰਹਿਣਾ ਹੁਣ, ਵੀ ਜਦ ਤਾਂ ਤੁਸੀਂ ਜਿਹੜੀ ਮੰਮਾ ਨੂੰ ਵੀ ਪਰੇਸ਼ਾਨ ਕਰੀ ਗਏ ਆ, ਸਾਨੂੰ ਲੈ ਕੇ ਜਾਓ ਮੰਮਾ, ਲੈ ਕੇ ਜਾਓ ਹੈ ਨਾ, ਬਾਠਾ ਨਾਨਕੇ ਲੈ ਕੇ ਜਾਓ ਸਾਨੂੰ। ਅਤੇ ਉਸ ਤੋਂ ਬਾਅਦ ਜੀ ਬਸ ਅਸੀਂ ਗੱਲਾਂ ਬਾਤਾਂ ਕੀਤੀਆਂ, ਗੱਪਾਂ ਛੱਪਾਂ ਮਾਰੀਆਂ ਹੈ ਨਾ।
ਇਹੀ ਹੁੰਦਾ ਜੀ ਇਕੱਠੇ ਹੋਣ ਦਾ ਫਾਇਦਾ। ਅਤੇ ਫਿਰ ਮੈਂ ਇੱਕ ਆਪਣੀ ਭਤੀਜੀ ਨਾਲ ਫੋਨ 'ਤੇ ਵੀ ਗੱਲ ਕੀਤੀ ਸੀਗੀ। ਉਹ ਫਿਰ ਮੇਰੀ ਭਤੀਜੀ ਵੀ ਆ, ਅਸੀਂ ਫਰੈਂਡਾਂ ਵੀ ਰਹੀਆਂ, ਮਤਲਬ ਕਿ ਅਸੀਂ ਇੱਕ ਹਾਣੀ ਆ, ਹੈ ਨਾ। ਅਤੇ ਉਹਦੇ ਨਾਲ ਗੱਲ ਕੀਤੀ, ਉਹਨੇ ਵੀ ਮੈਨੂੰ ਲੱਗਦਾ ਉਹ ਕਹਿੰਦੀ ਵੀ ਮੈਂ ਸੰਡੇ ਤੱਕ ਆਊਂਗੀ। ਮੈਂ ਕਿਹਾ ਨਹੀਂ, ਸੰਡੇ ਤੱਕ ਨਹੀਂ, ਵੀ ਸ਼ਾਇਦ ਸੰਡੇ ਤੱਕ ਤਾਂ ਮੈਂ ਚਲੇ ਜਾਵਾਂ, ਵੀ ਤੂੰ ਜੇ ਆਉਣਾ ਤਾਂ ਕੱਲ੍ਹ ਨੂੰ ਆ ਜਾ, ਵੀ ਫਿਰ ਆਪਾਂ ਮਿਲ ਲਾਂਗੇ, ਕਿਉਂਕਿ ਤੁਹਾਨੂੰ ਵੀ ਪਤਾ ਹੁਣ ਉਹਦੇ ਵੀ ਸਾਰਿਆਂ ਦੇ ਬੱਚੇ ਪੜ੍ਹਦੇ ਹੁੰਦੇ ਨੇ, ਹੈ ਨਾ। ਆਹੀ ਛੁੱਟੀਆਂ 'ਚ ਟਾਈਮ ਹੁੰਦਾ, ਉਹ ਵੀ ਕੋਈ ਕਦੇ ਕਦੇ ਕਿਸੇ ਟਾਈਮ ਆ ਜਾਂਦੀ ਹੈ, ਕੋਈ ਕਿਸੇ ਟਾਈਮ ਆ ਜਾਂਦੀ ਆ, ਹੈ ਨਾ, ਮਿਲਾਪ ਹੁੰਦਾ ਨਹੀਂ ਹੈਗਾ। ਅਤੇ ਫਿਰ ਕਹਿੰਦੀ ਵੀ ਕਹਿੰਦੀ ਚੱਲ ਮੈਂ ਦੇਖਦੀ ਹਾਂ ਵੀ ਜੇ ਆਪਣੇ ਹਸਬੈਂਡ ਨੂੰ ਪੁੱਛੂੰਗੀ ਵੀ ਜੇ ਮੈਨੂੰ ਕੱਲ੍ਹ ਨੂੰ ਭੇਜ ਦੇਵੇ। ਮੈਂ ਕਿਹਾ ਦੇਖ ਲਈ, ਫਿਰ ਤਾਂ ਆਪਾਂ ਮਿਲ ਲੂੰਗੇ, ਹੈ ਨਾ, ਕਿਉਂਕਿ ਟਾਈਮ ਬਹੁਤ ਹੋ ਗਿਆ ਮਿਲਣ, ਜਾਂ ਤਾਂ ਫਿਰ ਕੋਈ ਫੰਕਸ਼ਨ ਵਗੈਰਾ ਹੁੰਦਾ ਜਦੇ ਮਿਲ ਹੁੰਦਾ ਏ ਬਸ, ਜਾਂ ਫਿਰ ਹੈ ਨਾ ਵੀ ਇੱਦਾਂ ਕਦੇ ਛੁੱਟੀਆਂ ਛੱਟੀਆਂ 'ਚ ਇਕੱਠੀਆਂ ਹੋ ਗਈਆਂ ਤਾਂ ਹੋ ਗਈਆਂ, ਹੈ ਨਾ। ਵੈਸੇ ਤਾਂ ਸਾਰੇ ਹੁਣ ਆਪਣੇ ਆਪਣੇ ਘਰਾਂ ਵਿੱਚ ਬਿਜੀ ਨੇ ਸਾਰੇ, ਹੈ ਨਾ, ਕਿੱਥੇ ਟਾਈਮ ਲੱਗਦਾ ਏ ਮਿਲ ਮਿਲਾਪ ਕਰਨ ਦੇ, ਹੈ ਨਾ। ਅਤੇ ਤਾਂ ਕਰਕੇ ਕਹਿ ਰਹੀ ਸੀ ਕਿ ਕਹਿੰਦੀ ਚੱਲ ਦੇਖਦੀ ਆ, ਸ਼ਾਇਦ ਅੱਜ ਉਹ ਆ ਜਾਵੇ, ਹੈ ਨਾ। ਫਿਰ ਉਸ ਤੋਂ ਬਾਅਦ ਜੀ ਬਸ ਰੋਟੀਆਂ ਤਾਂ ਸਾਰਿਆਂ ਨੇ ਇੱਕ ਇੱਕ ਖਾਧੀ ਆ, ਅਵੀ ਸਹਿਜ ਨੇ ਵੀ ਇੱਕੋ ਖਾਧੀ ਆ, ਕਹਿੰਦੇ ਮੰਮਾ ਭੁੱਖ ਨਹੀਂ, ਕਿਉਂਕਿ ਹੁਣ ਨਾ ਰੋਟੀ ਵਗੈਰਾ ਦੀ ਜ਼ਿਆਦਾ ਭੁੱਖ ਨਹੀਂ ਲੱਗਦੀ, ਹੁਣ ਤਾਂ ਲਿਕੁਇਡ ਚੀਜ਼ਾਂ ਹੀ ਜ਼ਿਆਦਾ ਵਧੀਆ ਲੱਗਦੀਆਂ ਨੇ। ਇੱਕ ਗਰਮੀ ਇੰਨੀ ਜ਼ਿਆਦਾ ਹੋਈ ਪਈ ਆ, ਲੱਗਦਾ ਮੀਂਹ ਵਗੈਰਾ ਆਊਗਾ, ਹੈ ਨਾ। ਇੱਥੇ ਆਪਾਂ ਭਾਂਡੇ ਸਾਰੇ ਵਾਸ਼ ਕਰ ਲਏ ਸੀਗੇ, ਵਾਸ਼ ਕਰਕੇ ਹੋ ਗਈ ਸੀ ਫ੍ਰੀ।
ਹਾਂਜੀ ਫਰੈਂਡਸ, 10 ਵੱਜ ਗਏ, ਮੈਂ ਬੈਠੀ ਹਾਂ ਬਾਹਰ, ਮੰਮੀ ਹੋਣੀ ਅੰਦਰ ਨੇ, ਮੈਂ ਬਾਹਰ ਬੈਠੀ ਹਾਂ। ਹਜੇ ਮੈਂ ਅੰਦਰ ਜਾਣਾ, ਹਜੇ ਮੈਂ ਆਪਣੀ ਭੈਣਾਂ ਦੇ ਵਲੋਗ ਦੇਖ ਕੇ ਹਟੀ ਹਾਂ, ਮੈਨੂੰ ਟਾਈਮ ਨਹੀਂ ਲੱਗਦਾ ਹੈਗਾ ਦੇਖਣ ਦਾ। ਤੇ ਮੰਮੀ ਹੋਣੀ ਸਾਰੇ ਅੰਦਰ ਬੈਠੇ ਨੇ, ਮਾਸੀ ਹੋਣੀ ਚਲੇ ਗਏ, ਕੰਮਕਾਰ ਆਪਣੇ ਸਾਰੇ ਨਿਬੜ ਗਏ, ਬਸ ਮੈਂ ਰੋਟੀ ਖਾਣੀ ਆ, ਪਰ ਮੈਨੂੰ ਹਜੇ ਭੁੱਖ ਨਹੀਂ ਸੀਗੀ। ਤੁਹਾਨੂੰ ਪਤਾ ਸ਼ਾਮ ਨੂੰ ਸਮੋਸੇ ਖਾਧੇ ਸੀਗੇ, ਉਹਦੇ ਕਰਕੇ ਭੁੱਖ ਜਿਹੀ ਨਹੀਂ ਹੈਗੀ। ਦੇਖਦੀ ਹਾਂ ਹੁਣ ਮੈਂ ਇੱਕ ਅੱਧੀ ਜੇ ਖਾਣੀ ਹੋਊਗੀ ਖਾ ਲੂੰਗੀ। ਤੇ ਬਾਹਰ ਪੱਖਾ ਚੱਲ ਰਿਹਾ, ਹਵਾ ਬਹੁਤ ਸੋਹਣੀ ਲੱਗ ਰਹੀ ਆ ਅੰਦਰ ਨਾਲੋਂ ਵੱਧ ਬਾਹਰ। ਵੈਸੇ ਚਲੋ ਇੰਨੀ ਠੰਡੀ ਹਵਾ ਨਹੀਂ ਹੈਗੀ, ਮਤਲਬ ਕਿ ਠੀਕ ਠੀਕ ਹਵਾ ਏ। ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਕਰਦੇ ਹਾਂ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਅੱਜ ਦਾ ਵਲੌਗ ਵਧੀਆ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਸ਼ੁਰੂਆਤ ਨਾਲ। ਓਕੇ ਜੀ, bye bye, good night, take care, sweet dream, bye bye.